ਅੱਜ ਕੱਲ੍ਹ ਦਾ ਜੋ ਦੌਰ ਹੈ, ਇਸ ਵਿੱਚ ਦੇਖਿਆ ਜਾਂਦਾ ਹੈ ਕਿ ਜੋ ਰਿਸ਼ਤੇ ਨੇ, ਨਾਤੇ ਨੇ, ਉਹਨਾਂ ਦੀ ਕੋਈ ਬਹੁਤੀ ਜ਼ਿਆਦਾ ਕੀਮਤ ਨਹੀਂ ਰਹਿ ਗਈ, ਬਹੁਤੀ ਜ਼ਿਆਦਾ ਅਹਿਮੀਅਤ ਨਹੀਂ ਰਹੀ, ਕਿਉਂਕਿ ਜੋ ਦੁਨਿਆਵੀ ਚੀਜ਼ਾਂ ਨੇ ਉਹ ਇਹਨਾਂ ਉੱਪਰ ਭਾਰੂ ਪੈਂਦੀਆਂ ਜਾ ਰਹੀਆਂ ਨੇ। ਕਿਤੇ ਪ੍ਰਾਪਰਟੀ ਦਾ ਰੌਲਾ, ਪੈਸਿਆਂ ਦਾ ਰੌਲਾ, ਔਰਤ ਦਾ ਰੌਲਾ, ਜਾਣੀ ਐਦਾਂ ਦੇ ਜੋ ਰੌਲੇ ਨੇ ਉਹਨਾਂ ਦੇ ਕਾਰਨ ਜੋ ਇਹ ਰਿਸ਼ਤੇ ਨੇ ਇਹ ਤਾਰ-ਤਾਰ ਹੁੰਦੇ ਅਕਸਰ ਦੇਖੇ ਜਾ ਸਕਦੇ ਨੇ। ਅੱਜ ਦੀ ਜੋ ਸੱਚੀ ਘਟਨਾ, ਇਸ ਵਿੱਚ ਵੀ ਰਿਸ਼ਤਾ ਤਾਰ-ਤਾਰ ਹੁੰਦਾ ਹੈ ਤੇ ਕਿਸੇ ਨੂੰ ਯਕੀਨ ਹੀ ਨਹੀਂ ਆਉਂਦਾ ਕਿ ਐਦਾਂ ਕਿਵੇਂ ਹੋ ਸਕਦਾ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ Punjab ਦਾ batala ਤੇ batala ਦਾ ਪਿੰਡ ਸਰਬਾਲੀ। ਗੱਲ ਹੈ 1 ਮਾਰਚ 2025 ਦੀ। ਇੱਥੋਂ ਦਾ ਰਹਿਣ ਵਾਲਾ ਸੋਹਣ ਸਿੰਘ ਤੇ ਉਸ ਦੀ ਪਤਨੀ ਪਰਵਿੰਦਰ ਕੌਰ, ਇਹ ਦੋਨੋਂ ਬਜ਼ੁਰਗ ਸਨ ਤੇ ਇਸ ਪਿੰਡ ਦੇ ਅੱਡੇ ਦੇ ਉੱਤੇ ਲੰਗਰ ਲੱਗਿਆ ਹੋਇਆ ਸੀ। ਇਹ ਲੰਗਰ ਵਿੱਚ ਅਕਸਰ ਸੇਵਾ ਕਰਨ ਜਾਂਦੇ ਸੀ। 1 ਮਾਰਚ 2025 ਨੂੰ ਵੀ ਇਹ ਲੰਗਰ ਦੇ ਵਿੱਚ ਸੇਵਾ ਕਰਨ ਜਾਂਦੇ ਨੇ। ਤਕਰੀਬਨ 9 ਵਜੇ ਇਹ ਆਪਣੇ ਮੋਟਰਸਾਈਕਲ ਤੇ ਸਵਾਰ ਹੁੰਦੇ ਨੇ ਤੇ ਆਪਣੇ ਘਰ ਵੱਲ ਆਉਂਦੇ ਨੇ, ਪਰ ਰਸਤੇ ਦੇ ਵਿੱਚ ਜਦੋਂ ਇਹ ਆਉਂਦੇ ਨੇ ਤਾਂ ਇਹਨਾਂ ਉੱਪਰ ਕੋਈ ਤਾਬੜਤੋੜ ਗੋਲੀਆਂ ਦੇ ਨਾਲ ਹਮਲਾ ਕਰ ਦਿੰਦਾ ਹੈ। ਇਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ। police ਨੂੰ ਕਾਲ ਕੀਤੀ ਜਾਂਦੀ ਹੈ, ਮੌਕੇ ਤੇ police ਪਹੁੰਚਦੀ ਹੈ। ਇਹ ਹਮਲੇ ਦੇ ਵਿੱਚ ਸੋਹਣ ਸਿੰਘ ਦੀ ਮੌਤ ਹੋ ਜਾਂਦੀ ਹੈ ਤੇ ਪਰਵਿੰਦਰ ਕੌਰ ਗੰਭੀਰ ਜ਼ਖਮੀ ਹੋ ਜਾਂਦੀ ਹੈ। ਹੁਣ police ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਇਹ ਬਜ਼ੁਰਗ ਜੋੜੇ ਨੂੰ ਕਿਸੇ ਨੂੰ ਮਾਰਨ ਦੀ ਕੀ ਲੋੜ ਪੈ ਗਈ? ਆਖਰ ਇਹਨਾਂ ਉੱਪਰ ਗੋਲੀਆਂ ਕਿਸ ਨੇ ਚਲਾਈਆਂ, ਕਿਉਂ ਚਲਾਈਆਂ, ਇਹਨਾਂ ਪਿੱਛੇ ਕੀ ਰਾਜ ਹੈ? police ਨੂੰ ਪਤਾ ਲੱਗਦਾ ਹੈ ਕਿ ਜੋ ਸੋਹਣ ਸਿੰਘ ਹੈ, ਇਸ ਦੇ ਇੱਕ ਬੇਟਾ ਤੇ ਇੱਕ ਬੇਟੀ ਹੈ। ਬੇਟੇ ਦਾ ਨਾਮ ਅਜੀਤਪਾਲ ਹੈ ਤੇ ਬੇਟੀ ਵਿਆਹੀ ਹੋਈ ਹੈ। ਅਜੀਤਪਾਲ ਵੀ ਵਿਆਹਿਆ ਹੋਇਆ ਤੇ ਉਹ ਫਰਾਂਸ ਦੇ ਵਿੱਚ ਰਹਿੰਦਾ ਹੈ। police ਹੁਣ ਸਾਰੇ ਐਂਗਲਾਂ ਤੋਂ ਇਸ ਘਟਨਾਕ੍ਰਮ ਨੂੰ ਦੇਖਦੀ ਹੈ ਤਾਂ police ਨੂੰ ਪਤਾ ਲੱਗਦਾ ਹੈ ਕਿ ਪਿੰਡ ਦੇ ਰਹਿਣ ਵਾਲੇ ਬਲਜੀਤ ਸਿੰਘ ਤੇ ਬਲਵੀਰ ਸਿੰਘ ਦੇ ਨਾਲ ਕਾਫੀ ਸਾਲ ਪਹਿਲਾਂ ਸੋਹਣ ਸਿੰਘ ਦੀ ਲੜਾਈ ਹੋ ਗਈ ਸੀ ਤੇ ਇਹਨਾਂ ਦੇ ਸੋਹਣ ਸਿੰਘ ਦੇ ਇਹਨਾਂ ਨੇ ਸੱਟਾਂ ਮਾਰੀਆਂ ਸੀ। ਇਸ ਐਂਗਲ ਕਾਰਨ ਹੀ ਇਹਨਾਂ ਉੱਪਰ ਗੋਲੀਆਂ ਚਲਾਈਆਂ ਗਈਆਂ, ਕਿਉਂਕਿ ਬਲਵੀਰ ਸਿੰਘ ਉੱਪਰ 2022 ਤੋਂ ਕੇਸ ਚੱਲ ਰਿਹਾ ਸੀ ਜੋ ਕਿ ਅਦਾਲਤ ਦੇ ਵਿੱਚ ਅੱਜ ਵੀ ਪੈਂਡਿੰਗ ਸੀ। police ਨੂੰ ਲੱਗਿਆ ਕਿ ਇਹ ਜੋ ਕੰਮ ਹੋਇਆ ਸ਼ਾਇਦ ਇਹ ਬਲਵੀਰ ਨੇ ਕਰਵਾਇਆ ਹੋਵੇ, ਪਰ police ਨੇ ਜਦੋਂ ਜਾਂਚ ਕੀਤੀ ਤਾਂ ਪਤਾ ਲੱਗਿਆ ਜੋ ਬਲਵੀਰ ਹੈ ਉਹ ਤਾਂ ਖੁਦ ਉਸ ਸਮੇਂ ਲੰਗਰ ਦੇ ਵਿੱਚ ਸੇਵਾ ਕਰਾ ਰਿਹਾ ਸੀ ਜਦੋਂ ਇਹ ਸੋਹਣ ਸਿੰਘ ਅਤੇ ਪਰਮਿੰਦਰ ਕੌਰ ਦੇ ਉੱਪਰ ਹਮਲਾ ਹੋਇਆਗਾ।
ਹੁਣ police ਹੋਰ ਬਰੀਕੀ ਦੇ ਨਾਲ ਇਸ ਕੇਸ ਦੀ ਜਾਂਚ ਕਰਦੀ ਹੈ ਤੇ ਸਾਰੇ ਐਂਗਲਾਂ ਤੋਂ ਇਸ ਕੇਸ ਨੂੰ ਦੇਖਦੀ ਹੈ, ਤਾਂ police ਨੂੰ ਇੱਕ ਗੱਲ ਹੋਰ ਪਤਾ ਲੱਗਦੀ ਹੈ ਕਿ ਜੋ ਅਜੀਤਪਾਲ ਹੈ, ਸੋਹਣ ਸਿੰਘ ਦਾ ਬੇਟਾ, ਉਹ ਫਰਾਂਸ ਦੇ ਵਿੱਚ ਰਹਿੰਦਾ ਹੈ ਤੇ ਹੁਣ ਮਹੀਨਾ ਡੇਢ ਮਹੀਨਾ ਪਹਿਲਾਂ ਉਹ ਇੱਥੇ ਆਇਆ ਗਾ ਤੇ ਉਸ ਦਾ ਆਪਣੇ ਪਿਤਾ ਸੋਹਣ ਸਿੰਘ ਦੇ ਨਾਲ ਪ੍ਰਾਪਰਟੀ ਦਾ ਰੌਲਾ ਗਾ, 6 ਏਕੜ ਜ਼ਮੀਨ ਦਾ ਰੌਲਾ ਗਾ। ਉਹ ਕਹਿ ਰਿਹਾ ਕਿ 6 ਏਕੜ ਮੈਨੂੰ ਦਿਓ, ਪਰ ਜੋ ਸੋਹਣ ਸਿੰਘ ਸੀ ਉਹ ਆਪਣੀ ਜ਼ਮੀਨ ਜੋ ਸੀ ਉਹ ਆਪਣੀ ਬੇਟੀ ਨੂੰ ਦੇਣਾ ਚਾਹੁੰਦਾ ਸੀ, ਕਿਉਂਕਿ ਉਸ ਨੇ ਆਪਣੇ ਬੇਟੇ ਅਜੀਤਪਾਲ ਨੂੰ ਬੇਦਖਲ ਲਿਖਾਇਆ ਹੋਇਆ ਸੀ। ਹੁਣ police ਇਸ ਐਂਗਲ ਤੋਂ ਵੀ ਇਹ ਸਾਰੇ ਘਟਨਾਕ੍ਰਮ ਨੂੰ ਦੇਖਦੀ ਹੈ, ਕਿਉਂਕਿ ਸੋਹਣ ਸਿੰਘ ਦਾ ਹੋਰ ਕਿਸੇ ਦੇ ਨਾਲ ਕੋਈ ਬੈਰ ਵਿਰੋਧ ਨਹੀਂ ਸੀ। police ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਅਜੀਤਪਾਲ ਤੋਂ, ਤੇ ਜੋ ਫਿਰ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਆ ਉਹ ਸਭ ਦੇ ਰੌਂਗਟੇ ਖੜੇ ਕਰ ਦਿੰਦੀ ਹੈ। police ਨੇ ਦੱਸਿਆ ਕਿ ਅਜੀਤਪਾਲ ਫਰਾਂਸ ਦੇ ਵਿੱਚ ਰਹਿੰਦਾ ਸੀ ਤੇ ਅਜੀਤਪਾਲ ਦਾ ਆਪਣੇ ਪਿਤਾ ਸੋਹਣ ਸਿੰਘ ਦੇ ਨਾਲ ਪ੍ਰਾਪਰਟੀ ਦਾ ਰੌਲਾ ਸੀ। ਇਹ ਹੁਣ ਫਰਾਂਸ ਤੋਂ ਪਿੰਡ ਆਉਂਦਾ ਹੈ ਤੇ 20 ਫਰਵਰੀ 2025 ਨੂੰ ਇੱਕ ਜੀਓ ਦਾ ਸਿਮ ਜੋ ਬਲਵੀਰ ਸਿੰਘ ਸੀ ਉਹ ਖਰੀਦ ਕੇ ਦਿੰਦਾ ਹੈ, ਕਿਉਂਕਿ police ਨੂੰ ਪਤਾ ਲੱਗਿਆ ਕਿ ਅਜੀਤਪਾਲ ਅਤੇ ਬਲਵੀਰ ਸਿੰਘ ਦੋਨਾਂ ਦੀ ਆਪਸ ਵਿੱਚ ਗੂੜੀ ਯਾਰੀ ਹੈ। ਬਲਵੀਰ ਸਿੰਘ ਨੂੰ ਇਹ ਸੀ ਕਿ ਜੋ ਸੋਹਣ ਸਿੰਘ ਹੈ ਉਸ ਨੇ ਇਹਨਾਂ ਉੱਪਰ FIR ਦਰਜ ਕਰਵਾਈ ਹੋਈ ਸੀ, ਜੋ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ ਸੀ, ਤੇ ਜੋ ਸੋਹਣ ਸਿੰਘ ਦਾ ਮੁੰਡਾ ਸੀ ਅਜੀਤਪਾਲ, ਉਸ ਨੂੰ ਲੱਗ ਰਿਹਾ ਸੀ ਕਿ ਮੇਰਾ ਪਿਤਾ ਮੈਨੂੰ ਜੋ ਜ਼ਮੀਨ ਹੈ, ਜੋ ਪ੍ਰਾਪਰਟੀ ਹੈ ਉਹ ਨਹੀਂ ਦੇ ਰਿਹਾ। ਇਸ ਕਰਕੇ ਇਹਨਾਂ ਦੋਨਾਂ ਦੀ ਗੂੜੀ ਯਾਰੀ ਸੀ, ਬਲਵੀਰ ਸਿੰਘ ਤੇ ਅਜੀਤਪਾਲ ਦੀ। ਹੁਣ ਇਹ ਪਲੈਨਿੰਗ ਕਰਦੇ ਨੇ ਕਿ ਕਿਸ ਤਰ੍ਹਾਂ ਆਪਣੇ ਦੋਨਾਂ ਦਾ ਫਾਇਦਾ ਹੋ ਸਕੇ, ਸੱਪ ਵੀ ਮਰ ਜਾਵੇ ਤੇ ਸੋਟੀ ਵੀ ਬਚ ਜਾਵੇ। ਜੇ ਸੋਹਣ ਸਿੰਘ ਮਰ ਜਾਵੇ, ਪਰਮਿੰਦਰ ਕੌਰ ਮਰ ਜਾਵੇ, ਤਾਂ ਜੋ ਕੇਸ ਹੈ ਉਹ ਵੀ ਖਾਰਜ ਹੋ ਜਾਏਗਾ ਬਲਵੀਰ ਸਿੰਘ ਵਾਲਾ, ਤੇ ਜੋ ਪ੍ਰਾਪਰਟੀ ਆ ਉਹ ਵੀ ਅਜੀਤਪਾਲ ਨੂੰ ਮਿਲ ਸਕਦੀ ਆ। ਹੁਣ ਇਹ ਪਲੈਨਿੰਗ ਕਰਦੇ ਨੇ। ਪਲੈਨਿੰਗ ਦੇ ਤਹਿਤ 20 ਫਰਵਰੀ 2025 ਨੂੰ ਬਲਬੀਰ ਸਿੰਘ ਅਜੀਤਪਾਲ ਨੂੰ ਜੀਓ ਦਾ ਸਿਮ ਖਰੀਦ ਕੇ ਦਿੰਦਾ, ਕਿਉਂਕਿ ਅਜੀਤਪਾਲ ਫਰਾਂਸ ਤੋਂ ਇੱਥੇ ਆਇਆ ਹੋਇਆ ਸੀ, ਤੇ ਬਲਵੀਰ ਹੀ ਅਜੀਤਪਾਲ ਨੂੰ ਇੱਕ ਸਪਲੈਂਡਰ ਮੋਟਰਸਾਈਕਲ ਦਾ ਵੀ ਇੰਤਜ਼ਾਮ ਕਰਕੇ ਦਿੰਦਾ, ਜੋ ਕਿ ਚੋਰੀ ਦਾ ਸੀ। ਦਿਨ ਮਿੱਥਿਆ ਜਾਂਦਾ ਹੈ 1 ਮਾਰਚ 2025 ਦਾ। ਤੇ ਹੁਣ ਜਦੋਂ ਸੋਹਣ ਸਿੰਘ ਅਤੇ ਪਰਮਿੰਦਰ ਕੌਰ ਅੱਡੇ ਦੇ ਉੱਤੇ ਜੋ ਲੰਗਰ ਲੱਗਿਆ ਹੋਇਆ ਸੀ ਉਹ 'ਚ ਸੇਵਾ ਕਰਵਾ ਰਹੇ ਸੀ, ਤਾਂ ਉੱਥੇ ਹੀ ਬਲਵੀਰ ਸਿੰਘ ਵੀ ਸੇਵਾ ਕਰਵਾ ਰਿਹਾ ਸੀ। ਉਧਰ ਜੋ ਅਜੀਤਪਾਲ ਸੀ ਉਹ ਵੇਟ ਕਰ ਰਿਹਾ ਸੀ ਬਲਵੀਰ ਸਿੰਘ ਦੇ ਮੈਸੇਜ ਦੀ ਕਿ ਕਦੋਂ ਮੇਰੇ ਮਾਤਾ ਪਿਤਾ ਲੰਗਰ ਚੋਂ ਸੇਵਾ ਕਰਾ ਕੇ ਨਿਕਲਣ ਤੇ ਮੈਂ ਰਸਤੇ ਦੇ ਵਿੱਚ ਉਹਨਾਂ ਉੱਪਰ ਗੋਲੀਆਂ ਚਲਾ ਕੇ ਉਹਨਾਂ ਦਾ ਕਤਲ ਕਰ ਦੇਵਾਂ। ਹੁਣ ਜਦੋਂ ਅਜੀਤਪਾਲ ਨੂੰ ਬਲਵੀਰ ਸਿੰਘ ਦਾ ਮੈਸੇਜ ਮਿਲਦਾ ਤਾਂ ਜੋ ਅਜੀਤਪਾਲ ਹੁੰਦਾ ਹੈ ਉਹ ਸੋਹਣ ਸਿੰਘ ਅਤੇ ਪਰਮਿੰਦਰ ਕੌਰ ਨੂੰ ਮਾਰਨ ਲਈ ਰਸਤੇ ਦੇ ਵਿੱਚ ਘਾਤ ਲਗਾ ਕੇ ਖੜਾ ਹੁੰਦਾ ਹੈ। ਤੇ ਜਦੋਂ ਹੀ ਰਸਤੇ ਦੇ ਵਿੱਚ ਅਜੀਤਪਾਲ ਉਹਨਾਂ ਨੂੰ ਦੇਖਦਾ ਤਾਂ ਉਹਨਾਂ ਉੱਪਰ ਤਾਬੜਤੋੜ ਗੋਲੀਆਂ ਨਾਲ ਹਮਲਾ ਕਰ ਦਿੰਦਾ ਤੇ ਉਸ ਤੋਂ ਬਾਅਦ ਫਰਾਰ ਹੋ ਜਾਂਦਾ ਹੈ। ਉਸ ਨੂੰ ਲੱਗ ਰਿਹਾ ਸੀ ਕਿ ਸ਼ਾਇਦ ਇਸ ਬਾਰੇ ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ, ਪਰ ਦੋਸ਼ੀ ਜਿੰਨਾ ਮਰਜ਼ੀ ਸ਼ਾਤਰ ਕਿਉਂ ਨਾ ਹੋਵੇ, ਉਹ ਇੱਕ ਨਾ ਇੱਕ ਦਿਨ police ਦੇ ਹੱਥ ਚੜ੍ਹ ਹੀ ਜਾਂਦਾ ਤੇ ਉਸ ਦਾ ਜੋ ਦੋਸ਼ ਹੁੰਦਾ, ਉਸ ਦਾ ਜੋ ਜੁਰਮ ਹੁੰਦਾ, ਉਹ ਲੋਕਾਂ ਸਾਹਮਣੇ ਆ ਹੀ ਜਾਂਦਾ। ਕਿਉਂਕਿ ਜਦੋਂ ਇਹ ਕਤਲ ਹੋਇਆ ਸੀ ਤਾਂ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ ਸੀ ਕਿ ਇਹ ਕਿਸ ਨੇ ਕਰ ਦਿੱਤਾ, ਕਿਉਂ ਕਰ ਦਿੱਤਾ। ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਇਹ ਕਿਸੇ ਹੋਰ ਨੇ ਨਹੀਂ ਕੀਤਾ, ਸਗੋਂ ਸੋਹਣ ਸਿੰਘ ਤੇ ਪਰਮਿੰਦਰ ਕੌਰ ਦੇ ਬੇਟੇ ਅਜੀਤਪਾਲ ਨੇ ਹੀ ਇਹਨਾਂ ਦਾ ਕਤਲ ਕੀਤਾ ਹੈ, ਤਾਂ ਸਭ ਲੋਕ ਸੋਚਣ ਲਈ ਮਜਬੂਰ ਹੋ ਗਏ ਕਿ ਮਾਂ-ਬਾਪ ਆਪਣੇ ਬੱਚਿਆਂ ਨੂੰ ਬੜੀਆਂ ਹੀ ਆਸਾਂ ਦੇ ਨਾਲ, ਉਮੀਦਾਂ ਦੇ ਨਾਲ ਪਾਲਦੇ ਨੇ, ਪਰ ਬੱਚੇ ਵੱਡੇ ਹੋ ਕੇ ਕੀ ਕਰਦੇ ਨੇ। ਸੋ ਹੁਣ ਜੋ ਅਜੀਤਪਾਲ ਹੁੰਦਾ ਹੈ ਤੇ ਬਲਵੀਰ ਸਿੰਘ ਹੁੰਦਾ ਹੈ, ਇਸ ਨੂੰ police ਗ੍ਰਿਫਤਾਰ ਕਰਦੀ ਹੈ। police ਨੂੰ ਪਤਾ ਲੱਗਦਾ ਹੈ ਕਿ ਜੋ ਪਿਸਤੌਲ ਦੇ ਨਾਲ ਇਹਨਾਂ ਉੱਪਰ ਗੋਲੀਆਂ ਚਲਾਈਆਂ ਗਈਆਂ ਸੀ ਸੋਹਣ ਸਿੰਘ ਤੇ ਪਰਮਿੰਦਰ ਕੌਰ ਦੇ ਉੱਤੇ, ਉਹ ਅਜੀਤਪਾਲ ਨੇ ਯੂਪੀ ਦੇ ਪੀਲੀਭੀਤ ਵਿੱਚੋਂ ਲਿਆਂਦਾ ਸੀ। police ਹੁਣ ਕੇਸ ਦਰਜ ਕਰਦੀ ਹੈ, ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਂਦਾ। police ਹੋਰ ਇਨਵੈਸਟੀਗੇਸ਼ਨ ਕਰ ਰਹੀ ਹੈ ਕਿ ਇਸ ਕੇਸ ਦੇ ਵਿੱਚ ਹੋਰ ਜੇ ਕੋਈ ਇਨਵੋਲਵ ਹੈ ਤਾਂ ਉਸ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ ਤੇ ਇਹਨਾਂ ਦੋਸ਼ੀਆਂ ਨੂੰ ਜਲਦ ਤੋਂ ਜਲਦ ਸਖਤ ਤੋਂ ਸਖਤ ਸਜ਼ਾ ਦਿਵਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਪੁੱਤ ਨੇ ਆਪਣੇ ਮਾਤਾ ਪਿਤਾ ਉੱਤੇ ਗੋਲੀਆਂ ਚਲਾ ਦਿੱਤੀਆਂ, ਪਿਤਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸਿਰਫ 6 ਏਕੜ ਲਈ। ਪਰ ਪਿਤਾ ਨੂੰ ਤਾਂ ਮਾਰ ਦਿੱਤਾ, ਪਰ ਬੇਟੇ ਦੀ ਜ਼ਿੰਦਗੀ ਵੀ ਬਰਬਾਦ ਹੋ ਗਈ, ਕਿਉਂਕਿ ਉਸ ਦਾ ਜੋ ਅਗਲਾ ਸਮਾਂ ਗਾ ਉਹ ਸ਼ਾਇਦ ਜੇਲ੍ਹ ਦੇ ਵਿੱਚ ਹੀ ਬੀਤੇਗਾ। ਉਧਰ ਬਲਵੀਰ ਸਿੰਘ ਨੇ ਸੋਚਿਆ ਕਿ ਮੈਂ ਇਸ ਦੇ ਬੇਟੇ ਦਾ ਹੀ ਫਾਇਦਾ ਉਠਾ ਲਵਾਂ ਤੇ ਜੇ ਸੋਹਣ ਸਿੰਘ ਮਰ ਜਾਏਗਾ ਤਾਂ ਜੋ ਮੇਰੇ ਉੱਪਰ ਕੇਸ ਹੈ ਉਹ ਵੀ ਖਤਮ ਹੋ ਜਾਏਗਾ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।